ਬਾਬਾ ਸਾਹਿਬ ਮੇਰੀ ਸੋਚ ਤੇ, ਮੇਰੀ ਸੋਚ ਤੇ, ਬਾਬਾ ਸਾਹਿਬ ਮੇਰੀ ਸੋਚ ਤੇ। ਦੋਸ਼ੀਆਂ ਨੂੰ ਸਜ਼ਾ ਸੁਣਾਓ, ਸਜ਼ਾ ਸੁਣਾਓ, ਦੋਸ਼ੀਆਂ ਨੂੰ ਸਜ਼ਾ ਸੁਣਾਓ।
ਸਰ ਜੀ, ਕੀ ਕਹਿਣਾ ਚਾਹੋਗੇ, ਅਹ, ਕਾ ਪਰਸੋਂ ਅੰਮ੍ਰਿਤਸਰ ਬੇਅਦਬੀ ਕੀਤੀ ਗਈ ਬਾਬਾ ਸਾਹਿਬ ਦੀ?
ਉਹਦੇ ਸੰਬੰਧ ਵਿੱਚ ਆਪਾਂ ਇਕੱਠੇ ਆਂ ਜੀ। ਉਹਦੇ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜੋ ਸ਼ਰਾਰਤੀ ਅਨਸਰ, ਮਤਲਬ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਕੀਤਾ ਗਿਆ ਬਾਬਾ ਸਾਹਿਬ ਅੰਬੇਡਕਰ ਜੀ ਦੁਆਰਾ, ਔਰ ਹਰ ਸਾਲ ਇਹਨਾਂ ਦੀ ਛਾਤੀ ਤੇ ਸੱਪ ਲੇਟਦੇ ਆ ਕਿ ਇਹ ਜਿਹੜੇ ਲੋਕ ਆ, ਮਤਲਬ ਕਿ ਇਹਨਾਂ ਦੇ, ਮਤਲਬ ਕਿ ਬਾਬਾ ਸਾਹਿਬ ਨੇ ਐਡਾ ਵੱਡਾ ਸੰਵਿਧਾਨ ਲਿਖਿਆ ਹੈ, ਪੜ੍ਹੇ ਲਿਖੇ ਲੋਕ ਅੱਜ ਇਹ ਸਮਾਜ ਦੇ ਇਹਨਾਂ ਲੋਕਾਂ ਨਾਲ ਘਿਣਾ ਕਰਦੇ ਆ, ਇਹਨਾਂ ਦੇ ਛਾਤੀ ਤੇ ਸੱਪ ਲੇਟਦੇ। ਇਸ ਕਰਕੇ ਹਰ ਕਿਸੇ ਨਾ ਕਿਸੇ ਤਰ੍ਹਾਂ ਹਰ ਵਾਰ ਕੋਈ ਨਾ ਕੋਈ ਇਹ ਮਤਲਬ ਕਿ ਮੁੱਦਾ ਚੱਕਦੇ ਆ ਔਰ ਬਾਬਾ ਸਾਹਿਬ ਦੀ ਮੂਰਤੀ ਨੂੰ ਖਿਲਵਾੜ ਕੀਤਾ ਜਾਂਦਾ ਹੈ। ਅਸੀਂ ਇਹਨਾਂ ਲੋਕਾਂ ਨੂੰ ਚੇਤਾਵਨੀ ਦਿੰਦੇ ਆ ਕਿ ਆਪਣੀਆਂ ਸ਼ਰਾਰਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਆਉਣ ਵਾਲਾ ਸਮਾਂ ਭਿਆਨਕ ਨਜ਼ਰ ਆਵੇਗਾ। ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕਰਕੇ ਜਿਹੜੇ ਲੋਕਾਂ ਦੁਆਰਾ ਇਹ ਸ਼ੜਯੰਤਰ ਰਚਿਆ ਗਿਆ ਹੈ, ਇਹਨੂੰ ਮਤਲਬ ਕਿ ਕਲੀਅਰ ਕੀਤਾ ਜਾਵੇ, ਦੱਸਿਆ ਜਾਵੇ ਕਿ ਕੌਣ ਲੋਕ ਨੇ ਜੋ ਹਰ ਵਾਰ ਕੋਈ ਨਾ ਕੋਈ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਖਿਲਵਾੜ ਕਰਦੇ ਨੇ।
ਹਾਂਜੀ।
ਮੈਂ ਗੁਰਵਿੰਦਰ ਸਿੰਘ ਬੰਟੀ, ਜ਼ਿਲ੍ਹਾ ਪ੍ਰਧਾਨ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਤੋਂ ਜੀ। ਜਿਹੜੀ ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕੀਤਾ ਗਿਆ ਵਾ ਅੰਮ੍ਰਿਤਸਰ ਦੇ ਵਿੱਚ, ਉਹਦਾ ਅਸੀਂ ਬਹੁਤ ਨਿੰਦਾ ਕਰਦੇ ਹਾਂ ਸਾਡੀ ਟੀਮ, ਤੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਆ। ਇਹਨਾਂ ਦੇ ਬੈਕ ਤੇ ਵੀ ਜਿਹੜੇ ਬੰਦੇ ਖਲੋਤੇ ਆ, ਉਹਨਾਂ ਦੀ ਕਾਰਵਾਈ ਸਾਰੀ ਪੁਲਿਸ ਨੂੰ ਧਿਆਨ ਦੇ ਵਿੱਚ ਲਿਆ ਕੇ ਚੰਗੀ ਤਰ੍ਹਾਂ ਪੁੱਛਗਿੱਛ ਕਰਨੀ ਚਾਹੀਦੀ ਆ ਤੇ ਇਹਨਾਂ ਦੇ ਪਰਚੇ ਕਰਨੇ ਚਾਹੀਦੇ ਆ, ਤਾਂ ਜੋ ਗਾਂਹ ਇਹੋ ਜਿਹਾ ਕੋਈ ਕੰਮ ਨਾ ਹੋਵੇ, ਨਹੀਂ ਤੇ ਇਹ ਕੰਮ ਦਾ ਅੰਜਾਮ ਬਹੁਤ ਮਾੜਾ ਹੋਊਗਾ। ਧੰਨਵਾਦ ਜੀ।
ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਭਗਵਾਨ ਵਾਲਮੀਕਿ ਸ਼ਕਤੀ ਸੰਗਠਨ ਤੋਂ। ਮੈਂ ਸਾਡੇ ਜਿੰਨੇ ਵੀ ਵਾਲਮੀਕੀ ਭਾਈਚਾਰਾ ਵਾ, ਸਾਰਿਆਂ ਨੂੰ ਹੀ ਬੇਨਤੀ ਕੀਤੀ ਜਾਂਦੀ ਆ ਕਿ ਜੋ ਵੀ ਇਹ ਘਟਨਾ ਹੋਈ ਹੈ ਬਾਬਾ ਸਾਹਿਬ ਦੀ ਮੂਰਤੀ ਨਾਲ, ਬਹੁਤ ਨਿੰਦਾਯੋਗ ਆ। ਤੇ ਅਸੀਂ ਕਹਿੰਦੇ ਆ ਵੀ ਜਿੰਨਾ ਵੀ ਸਾਡਾ ਵਾਲਮੀਕੀ ਭਾਈਚਾਰਾ ਬਿਲਕੁਲ ਸ਼ਾਂਤੀਮਈ ਮਾਹੌਲ ਦੇ ਨਾਲ ਕਿਤੇ ਵੀ ਆਪਾਂ ਕੋਈ ਪ੍ਰੋਟੈਸਟ ਕਰਦੇ ਆ ਜਾਂ ਕੋਈ ਨਾਅਰੇਬਾਜ਼ੀ ਕਰਦੇ ਆ, ਉਸ ਨੂੰ ਧਿਆਨ ਰੱਖ ਕੇ ਜਿੰਨੇ ਵੀ ਸਾਡਾ ਵਾਲਮੀਕੀ ਸਮਾਜ ਆ, ਸਾਰਿਆਂ ਦੇ ਅਗਾੜੀ ਬੇਨਤੀ ਆ ਵੀ ਪੂਰੇ ਹੋਸ਼ੋ ਹਵਾਸ ਵਿੱਚ ਜੋ ਕਿ ਕਰਨਾ ਵਾ, ਕਿਸੇ ਤਰ੍ਹਾਂ ਦੀ ਕੋਈ ਹਰਕਤ ਜਾਂ ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਜਿਸ ਨਾਲ ਆਪਣੇ ਵਾਲਮੀਕੀ ਸਮਾਜ ਨੂੰ ਸ਼ਰਮਿੰਦਾ ਹੋਣਾ ਪਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਮੂਹ ਵਾਲਮੀਕੀ ਭਾਈਚਾਰੇ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕੋਈ ਵੀ ਇਹੋ ਜਿਹਾ ਸ਼ਰਾਰਤੀ ਆਪਣੇ ਵੱਲੋਂ ਕੋਈ ਗਲਤੀ ਨਾ ਹੋਵੇ, ਜੋ ਅਗਲਿਆਂ ਨੇ ਗਲਤੀ ਕੀਤੀ ਹੈ, ਤੇ ਸ਼ਾਂਤਮਈ ਦਾ ਜੋ ਵੀ ਇਹਦੀ ਕਾਰਵਾਈ ਕਰਾਈ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।